ਕਹਿਣ ਲਿਓ ਨਾ ਤੁਸੀਂ ਸਿੱਖਿਆ ਦੇ ਮੰਨਣ ਦੇ ਜੇ, ਨਾ ਤੁਸੀਂ ਪਾਣੀ ਤੇ ਨਹਿਰਾਂ ਤੇ ਬਿਜਲੀ ਤੇ।
ਗਰਾਊਂਡ ਤੇ ਨਹੀਂ ਨਾ ਕੋਈ MLA ਸਾਹਿਬ, ਗਰਾਊਂਡ ਤੇ ਨਹੀਂ ਨਾ ਹੈਗਾ।
ਫਿਰ ਮੇਰੇ ਨੂੰ ਮੈਂ ਇਹ ਗੱਲ ਕਹਿਣਾ ਪ੍ਰਧਾਨ ਜੀ, ਮੈਂ ਇਹ ਗੱਲ ਕਹਿਣਾ ਕਿ ਮੈਂ ਤੁਸੀਂ ਗਰਾਊਂਡ ਤੇ ਜਾਂਦੇ ਨਹੀਂ।
ਲੈ
ਤੁਸੀਂ ਹੁਣ ਹੁਣ ਚਲਾਓ
ਅਸੀਂ ਇਹ ਰੋਡ ਤੇ ਆ, ਅਸੀਂ ਰੋਡ ਤੇ ਸਾਡੇ ਨਾਲ ਹੋਰ ਵੀ ਚੱਲ ਚਲੋ,
ਆਓ ਮੈਂ ਨਾਲ ਤੁਹਾਡੇ ਮੇਰੇ ਨਾਲ
ਨੇੜੇ ਹੋ ਯਾਰ।
ਮੇਰੇ ਹੋਰ ਚੱਲ ਚਲੋ।
ਆਓ ਬਹੁਤ
ਹੁਣ ਚਲੋ ਮੈਂ ਫਿਰ ਮੇਰੇ ਇੱਕ ਵੀ ਖਾਲ ਪੱਕਾ ਹੋਇਆ ਇੱਕ ਮਿੰਟ, ਸਾਡੇ ਇੱਕ ਵੀ ਖਾਲ ਪੱਕਾ ਹੋਇਆ, ਸੂਆ ਪੱਕਾ ਹੋਇਆ ਮੈਨੂੰ।
ਮੈਂ ਬਾਕੀ ਮੈਂ ਤੁਹਾਨੂੰ ਖੋਲਾਂ ਮੇਰੇ ਨਾਲ ਆਓ, ਮੇਰੇ ਨਾਲ ਚੱਲੋ।
ਸਾਡੇ ਪਿੰਡ ਜਾ, ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ, ਸਾਡੇ ਪਿੰਡ ਰੋਡ ਸਾਡੇ ਪਿੰਡ
ਯਾਰ ਤੁਹਾਡੇ ਪਿੰਡ ਦੀ ਗੱਲ ਕਰਨਾ ਮੈਂ
ਚਲੋ, ਮੈਂ ਵਿਖਾ ਦਾਂ, ਚਲੋ ਆ ਜਾ ਹੁਣੇ ਤਾਂ ਸਾਡੇ ਪਿੰਡ ਚਲੋ, ਪਿੰਡ ਆ ਜਾਓ।
ਉਹ ਗੱਡੀ 'ਚ ਬਹੁਤ ਸਹੀ।
ਚਲੋ ਮੈਂ ਗਲੀ ਆਪਣੀ ਬਣਾ ਇੱਕ ਵੀ ਖਾਲ ਪੱਕਾ ਵਿਖਾ ਮੈਨੂੰ, ਚਲੋ ਸਾਡੇ ਪਿੰਡ ਦਾ।
ਆਓ ਮੈਂ ਤੁਹਾਨੂੰ ਉਹ ਯਾਰ ਕੋਈ ਨਾ ਕੋਈ ਨਾ, ਰੱਬ ਨੂੰ ਜਾਣ ਦੇਣੀ ਕੋਈ ਨਾ, ਕੋਈ ਸੱਚ ਤੇ ਬੋਲੋ, ਬੋਲੇ ਕੋਈ ਸੱਚ ਤੇ ਬੋਲੋ ਯਾਰ।
ਮੈਂ ਕਿਹਾ ਸਾਡੇ ਚਲੋ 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 ਮੈਨੂੰ ਮੈਂ ਮੈਂ ਕਿਹਾ ਸਾਡਾ ਖਾਲ ਪੱਕਾ ਵਿਖਾ ਦਾ ਮੈਨੂੰ ਇੱਕ।
ਉਹ MLA ਸਾਹਿਬ ਨਹੀਂ ਸਾਰੇ
ਮੇਰੀ ਗੱਲ ਮੇਰੀ ਗੱਲ ਚੱਲਦੀ ਆਪਣਾ ਨਹੀਂ ਮੇਰੇ ਅੰਮ੍ਰਿਤਧਾਰੀ ਸਿੰਘ ਆ ਭਰਾ ਤੂੰ।
ਹਾਂਜੀ।
ਤੂੰ ਇਹ ਸਹੁੰ ਖਾ ਲਾ ਕਿ ਆਮ ਆਦਮੀ ਪਾਰਟੀ ਨੇ ਕੰਮ ਹੀ ਨਹੀਂ ਕੀਤਾ ਖਾਲਾਂ ਤੇ ਨਹਿਰਾਂ ਤੇ ਸੂਆਂ ਤੇ।
ਨਹੀਂ, ਮੇਰੇ ਸੌ ਖਾਵਾਂ ਯਾਰ, ਫਿਰ ਮੇਰੇ ਕੰਮ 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 ਕੰਮ
ਉਹ ਜਾ ਯਾਰ ਫਿਰ ਝੂਠ
ਨਹੀਂ ਨੇੜੇ
ਕੰਮ
ਜਨਾਬ।
ਆਹ ਸੜਕ ਨਹੀਂ ਬਣਾਈ, ਆਹ ਸੜਕ ਨਹੀਂ ਆਹ ਸੜਕ ਨਹੀਂ ਬਣਾਈ, ਆਹ ਸੜਕ ਬਣ ਗਈ ਆ, ਖਾ ਲਿਆ, ਆਹ ਖਾ ਗਿਆ ਠੇਕੇਦਾਰ, ਖਾ ਗਿਆ।
ਹਾਂ, ਸੜਕ ਦਿਖਾਓ। ਤੁਸੀਂ ਕੱਲ ਤਾਂ ਕਿਹੜੀ ਬਣੀ ਆ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ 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 ਜਿੰਦਾਬਾਦ
ਜਿੰਦਾਬਾਦ। ਕਿਸਾਨ ਜਥੇਬੰਦੀਆਂ ਦਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ।
ਬੇੜਾ ਗਰਕ, ਬੇੜਾ ਗਰਕ।
ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ
ਸਾਰੇ ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ। ਮਾਲ ਨਾ ਦੇਣ ਵਾਲੇ MLA ਦਾ ਬੇੜਾ ਹੀ ਗਰਕਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਸਰਕਾਰਾਂ ਦਾ ਬੇੜਾ ਹੀ ਗਰਕਾ।
ਉਹ ਭੱਜ ਗਏ ਸਵਾਲ ਤੇ
ਨਾ ਦੇਣ ਵਾਲੇ MLA ਦਾ ਬੇੜਾ ਹੀ ਗਰਕਾ। ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ।
ਗੱਡੀ ਗੱਡੀ ਇੱਥੇ ਬਹੁ, ਇੱਥੇ ਬਹੁ। ਨਹੀਂ, ਉਹ ਗੱਡੀ ਆਪਣੇ।
ਕਹਿਣ ਲਿਓ ਨਾ ਤੁਸੀਂ ਸਿੱਖਿਆ ਦੇ ਮੰਨਣ ਦੇ ਜੇ, ਨਾ ਤੁਸੀਂ ਪਾਣੀ ਤੇ ਨਹਿਰਾਂ ਤੇ ਬਿਜਲੀ ਤੇ।
ਗਰਾਊਂਡ ਤੇ ਨਹੀਂ ਨਾ ਕੋਈ MLA ਸਾਹਿਬ, ਗਰਾਊਂਡ ਤੇ ਨਹੀਂ ਨਾ ਹੈਗਾ।
ਫਿਰ ਮੇਰੇ ਨੂੰ ਮੈਂ ਇਹ ਗੱਲ ਕਹਿਣਾ ਪ੍ਰਧਾਨ ਜੀ, ਮੈਂ ਇਹ ਗੱਲ ਕਹਿਣਾ ਕਿ ਮੈਂ ਤੁਸੀਂ ਗਰਾਊਂਡ ਤੇ ਜਾਂਦੇ ਨਹੀਂ।
ਲੈ
ਤੁਸੀਂ ਹੁਣ ਹੁਣ ਚਲਾਓ
ਅਸੀਂ ਇਹ ਰੋਡ ਤੇ ਆ, ਅਸੀਂ ਰੋਡ ਤੇ ਸਾਡੇ ਨਾਲ ਹੋਰ ਵੀ ਚੱਲ ਚਲੋ,
ਆਓ ਮੈਂ ਨਾਲ ਤੁਹਾਡੇ ਮੇਰੇ ਨਾਲ
ਨੇੜੇ ਹੋ ਯਾਰ।
ਮੇਰੇ ਹੋਰ ਚੱਲ ਚਲੋ।
ਆਓ ਬਹੁਤ
ਹੁਣ ਚਲੋ ਮੈਂ ਫਿਰ ਮੇਰੇ ਇੱਕ ਵੀ ਖਾਲ ਪੱਕਾ ਹੋਇਆ ਇੱਕ ਮਿੰਟ, ਸਾਡੇ ਇੱਕ ਵੀ ਖਾਲ ਪੱਕਾ ਹੋਇਆ, ਸੂਆ ਪੱਕਾ ਹੋਇਆ ਮੈਨੂੰ।
ਮੈਂ ਬਾਕੀ ਮੈਂ ਤੁਹਾਨੂੰ ਖੋਲਾਂ ਮੇਰੇ ਨਾਲ ਆਓ, ਮੇਰੇ ਨਾਲ ਚੱਲੋ।
ਸਾਡੇ ਪਿੰਡ ਜਾ, ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ, ਸਾਡੇ ਪਿੰਡ ਰੋਡ ਸਾਡੇ ਪਿੰਡ
ਯਾਰ ਤੁਹਾਡੇ ਪਿੰਡ ਦੀ ਗੱਲ ਕਰਨਾ ਮੈਂ
ਚਲੋ, ਮੈਂ ਵਿਖਾ ਦਾਂ, ਚਲੋ ਆ ਜਾ ਹੁਣੇ ਤਾਂ ਸਾਡੇ ਪਿੰਡ ਚਲੋ, ਪਿੰਡ ਆ ਜਾਓ।
ਉਹ ਗੱਡੀ 'ਚ ਬਹੁਤ ਸਹੀ।
ਚਲੋ ਮੈਂ ਗਲੀ ਆਪਣੀ ਬਣਾ ਇੱਕ ਵੀ ਖਾਲ ਪੱਕਾ ਵਿਖਾ ਮੈਨੂੰ, ਚਲੋ ਸਾਡੇ ਪਿੰਡ ਦਾ।
ਆਓ ਮੈਂ ਤੁਹਾਨੂੰ ਉਹ ਯਾਰ ਕੋਈ ਨਾ ਕੋਈ ਨਾ, ਰੱਬ ਨੂੰ ਜਾਣ ਦੇਣੀ ਕੋਈ ਨਾ, ਕੋਈ ਸੱਚ ਤੇ ਬੋਲੋ, ਬੋਲੇ ਕੋਈ ਸੱਚ ਤੇ ਬੋਲੋ ਯਾਰ।
ਮੈਂ ਕਿਹਾ ਸਾਡੇ ਚਲੋ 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 ਮੈਨੂੰ ਮੈਂ ਮੈਂ ਕਿਹਾ ਸਾਡਾ ਖਾਲ ਪੱਕਾ ਵਿਖਾ ਦਾ ਮੈਨੂੰ ਇੱਕ।
ਉਹ MLA ਸਾਹਿਬ ਨਹੀਂ ਸਾਰੇ
ਮੇਰੀ ਗੱਲ ਮੇਰੀ ਗੱਲ ਚੱਲਦੀ ਆਪਣਾ ਨਹੀਂ ਮੇਰੇ ਅੰਮ੍ਰਿਤਧਾਰੀ ਸਿੰਘ ਆ ਭਰਾ ਤੂੰ।
ਹਾਂਜੀ।
ਤੂੰ ਇਹ ਸਹੁੰ ਖਾ ਲਾ ਕਿ ਆਮ ਆਦਮੀ ਪਾਰਟੀ ਨੇ ਕੰਮ ਹੀ ਨਹੀਂ ਕੀਤਾ ਖਾਲਾਂ ਤੇ ਨਹਿਰਾਂ ਤੇ ਸੂਆਂ ਤੇ।
ਨਹੀਂ, ਮੇਰੇ ਸੌ ਖਾਵਾਂ ਯਾਰ, ਫਿਰ ਮੇਰੇ ਕੰਮ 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 ਕੰਮ
ਉਹ ਜਾ ਯਾਰ ਫਿਰ ਝੂਠ
ਜਨਾਬ।
ਹਾਂ, ਸੜਕ ਦਿਖਾਓ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
punjab ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ।
ਬੇੜਾ ਗਰਕਾ, ਬੇੜਾ ਗਰਕਾ।
ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ, ਚਾਰ
ਸਾਰੇ ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ। ਨਾ ਦੇ ਲਾਵੇ MLA ਦਾ ਬੇੜਾ ਹੀ ਗਰਕਾ। ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਉਹ ਭੱਜ ਗਏ ਸਵਾਲ ਤੇ।
MLA.
ਸਰਕਾਰਾਂ ਦਾ ਬੇੜਾ ਹੀ ਗਰਕਾ। ਸਾਰੇ ਨਹੀਂ ਕਰਨੀ ਕਿਸੇ ਨੇ, ਠੀਕ ਹੈ? ਜਿੱਥੇ ਤੇ ਮਗਰ ਮਗਰ ਚੋਰ ਸਰਕਾਰ ਮੁਰਦਾਬਾਦ।
ਗੱਡੀ ਗੱਡੀ ਇੱਥੇ ਬਾਓ, ਇੱਥੇ ਬਾਓ। ਨਹੀਂ, ਉਹ ਗੱਡੀ ਆਪਣੇ।